ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਮਾਰਨਿੰਗ ਤੋਂ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਇਹ ਆ ਵੀ ਰੂਮ ਲਿਆ ਸੀਗਾ, ਰੂਮ ਦੇ ਵਿੱਚ ਨਹਾ ਧੋ ਕੇ ਹੋ ਗਏ ਆਪਾਂ ਫ੍ਰੀ। ਹੁਣ ਉੱਥੇ ਜਾਵਾਂਗੇ ਇਸ਼ਨਾਨ ਕਰਨ ਤੇ ਫਿਰ ਇਸ਼ਨਾਨ ਕਰਕੇ ਫਿਰ ਟੇਕਦੇ ਹਾਂ ਜੀ ਮੱਥਾ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਮਿਲੂੰਗੀ, ਕਿਉਂਕਿ ਇਹ ਹੋ ਜਾਂਦਾ ਵੀ ਰਾਤ ਮੈਂ ਤੁਹਾਨੂੰ ਦਰਸ਼ਨ ਕਰਵਾ ਚੁੱਕੀ ਹਾਂ। ਹੁਣ ਆਪਾਂ ਮੱਥਾ ਟੇਕਦੇ ਹਾਂ। ਮੱਥਾ ਟੇਕ ਕੇ, ਕਿਉਂਕਿ ਪਹਿਲਾਂ ਇਸ਼ਨਾਨ ਕਰਨ ਜਾਣਾ, ਉੱਥੇ ਟਾਈਮ ਲੱਗ ਜਾਂਦਾ, ਫਿਰ ਜਾਵਾਂਗੇ ਮੱਥਾ ਟੇਕਣ, ਕਿਉਂਕਿ ਉੱਥੇ ਵੀ ਭੀੜ ਹੁੰਦੀ ਹੈ। ਜਿਵੇਂ ਰਾਤ ਤੁਸੀਂ ਦੇਖਿਆ ਸੀਗਾ, ਰਾਤ ਕਾਫੀ ਭੀੜ ਸੀ, ਕਿਉਂਕਿ ਇੱਥੇ ਤਕਰੀਬਨ ਭੀੜ ਰਹਿੰਦੀ ਹੋਈ ਆ। ਤਾਂ ਕਰਕੇ ਫਿਰ ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਥੋੜ੍ਹੇ ਬਹੁਤੇ ਜਿੰਨੇ ਕੁ ਹੋ ਸਕੇ ਤੁਹਾਨੂੰ ਦਰਸ਼ਨ ਕਰਵਾ ਤੇ ਉਨੇ ਕੁ ਮਨਜ਼ੂਰ ਕਰਿਓ। ਬਾਕੀ ਜੀ ਹੁਣ ਆਪਾਂ ਬਾਅਦ ਵਿੱਚ ਹੀ ਮਿਲਾਂਗੇ। ਚਲੋ ਜੀ, ਠੀਕ ਹੈ। ਹਾਂਜੀ, ਜਿਵੇਂ ਤੁਸੀਂ ਦੇਖਿਆ ਨਾ ਵੀ ਪਹਿਲਾਂ ਅਸੀਂ ਰੂਮ ਦੇ ਵਿੱਚ ਤਿਆਰ ਹੋ ਗਏ ਸੀਗੇ। ਰੂਮ ਦੇ ਵਿੱਚ ਤਿਆਰ ਹੋਣ ਤੋਂ, ਕਿਉਂਕਿ ਅਸੀਂ ਨਾ ਰੂਮ ਲੈ ਲਿਆ ਸੀਗਾ ਰੈਂਟ 'ਤੇ, ਫਿਰ ਉਸ ਤੋਂ ਬਾਅਦ ਅਸੀਂ ਆਏ ਸੀਗੇ ਗੁਰਦੁਆਰਾ ਸਾਹਿਬ, ਕਿਉਂਕਿ ਉਹ ਗੁਰਦੁਆਰਾ ਸਾਹਿਬ ਦੇ ਨਾਲ ਹੀ ਮਿਲ ਜਾਂਦੇ ਨੇ, ਇਹਨਾਂ ਦੇ ਵਿੱਚ ਹੀ ਨੇ ਜੀ ਗੁਰਦੁਆਰਾ ਸਾਹਿਬ ਦੇ ਵੀ। ਅਗਰ ਕਿਸੇ ਨੇ ਮਤਲਬ ਕੋਈ ਦੂਰੋਂ ਨੇੜਿਓਂ ਵੀ ਸਾਨੂੰ ਦੇਖ ਰਿਹਾ ਹੈ, ਕਿਸੇ ਨੇ ਲੈਣਾ ਹੋਵੇ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਮਿਲ ਜਾਂਦੇ ਨੇ। ਉੱਥੇ ਅਸੀਂ ਵੀ ਲਿਆ ਸੀਗਾ। ਫ੍ਰੀ ਵਾਲੇ ਵੀ ਹੁੰਦੇ ਨੇ, ਰੈਂਟ ਵਾਲੇ ਵੀ ਹੁੰਦੇ ਨੇ, ਉਹ ਤੁਹਾਡੀ ਆਪਣੀ ਮਰਜ਼ੀ ਆ। ਫਿਰ ਅਸੀਂ ਇੱਥੇ ਆ ਕੇ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਫਿਰ ਅਸੀਂ ਲੱਗ ਗਏ ਸੀਗੇ, ਇਹ ਸੀਗਾ ਵੀ ਮੱਥਾ ਟੇਕ ਲਈਏ। ਥੋੜ੍ਹਾ ਜਿਹਾ ਦਿਨ ਚੜ੍ਹ ਗਿਆ ਸੀ, ਬਟ ਇਹ ਆ ਵੀ ਜਿਵੇਂ ਮਾਸੀ ਉਹਨਾਂ ਦੀ ਵੀ ਤਬੀਅਤ ਥੋੜ੍ਹੀ ਜਿਹੀ ਠੀਕ ਘੱਟ ਰਹਿੰਦੀ ਹੈ ਨਾ, ਵੀ ਇਹ ਹੋ ਜਾਂਦਾ ਸਫ਼ਰ ਦੇ ਵਿੱਚ ਥੋੜ੍ਹਾ ਜਿਹਾ ਥੱਕ, ਜਿਵੇਂ ਕਈਆਂ ਨੂੰ ਥਕਾਵਟ ਛੇਤੀ ਹੋ ਜਾਂਦੀ। ਉਹ ਪਹਿਲਾਂ ਕਾਫੀ ਬਿਮਾਰ ਰਹੇ ਨੇ, ਤਾਂ ਕਰਕੇ ਛੇਤੀ ਥਕਾਵਟ ਹੋ ਜਾਂਦੀ ਉਹਨਾਂ ਨੂੰ। ਫਿਰ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਪਰਿਕਰਮਾ ਕੀਤੀ ਸਾਰੀ। ਗੁਰਦੁਆਰਾ ਸਾਹਿਬ ਦੇ ਵਿੱਚ ਪਰਿਕਰਮਾ ਕਰਨ ਤੋਂ ਬਾਅਦ ਫਿਰ ਆਪਾਂ ਲਿਆ ਸੀਗਾ ਜੀ ਪ੍ਰਸ਼ਾਦ। ਪਰ ਇਹ ਹੋ ਜਾਂਦਾ ਜੀ, ਧਰਮ ਚਾਹੇ ਕੋਈ ਵੀ ਹੋਵੇ, ਪਰ ਜੋ ਮਤਲਬ ਆਪਣੇ ਮਿਲਦਾ ਏ, ਪ੍ਰਸ਼ਾਦ ਮਿਲਦਾ ਏ, ਚਾਹੇ ਕਿਸੇ ਵੀ ਧਰਮ ਦੇ ਵਿੱਚ ਹੋਵੇ ਨਾ, ਉਹਦੇ ਲਈ ਕਿਸਮਤ ਬਹੁਤ ਜ਼ਰੂਰੀ ਹੈ ਨਾ ਹਰ ਇੱਕ ਦੀ। ਕਹਿੰਦੇ ਹੁੰਦੇ ਨੇ ਵੀ ਕਈ ਵਾਰੀ ਆਪਾਂ ਨੂੰ ਕੋਲ ਹੁੰਦੇ ਵੀ ਚੀਜ਼ ਨਹੀਂ ਮਿਲਦੀ। ਫਿਰ ਅਸੀਂ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ 'ਚ ਮੱਥਾ ਟੇਕਣ, ਉੱਥੇ ਆਪਣਾ ਮੱਥਾ ਟੇਕਣ ਤੋਂ ਬਾਅਦ ਇੱਥੇ ਆ ਗਏ ਸੀ। ਇਹ ਨਾਲ ਹੀ ਬਣਿਆ ਹੋਇਆ ਜੀ ਬਾਬਾ ਅਟੱਲ ਗੁਰਦੁਆਰਾ ਸਾਹਿਬ ਅਤੇ ਇੱਥੇ ਵੀ ਬਹੁਤ ਸੁੱਖਾਂ ਵਾਰਾਂ ਆਉਂਦੀਆਂ ਨੇ, ਕਿਉਂਕਿ ਇਹਨਾਂ ਦੇ ਨਾਲ ਇੱਕ ਗੱਲ ਵੀ ਪ੍ਰਚਲਿਤ ਆ ਵੀ ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ।
ਕਿਹਨੇ ਕਿਹਨੇ ਇਹ ਗੱਲ ਸੁਣੀ ਹੋਈ ਆ, ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਹੁਣ ਪਹਿਲਾਂ ਇੱਥੇ ਜਿਵੇਂ ਇੱਕ ਕਹਿੰਦੇ ਨੇ ਨਾ ਵੀ ਲੜਕੀ ਨੇ ਸੁਸਾਈਡ ਕਰ ਲਿਆ ਸੀਗਾ, ਉਸ ਤੋਂ ਬਾਅਦ ਉੱਪਰ ਵਾਲਾ ਗੇਟ ਇਹ ਤਕਰੀਬਨ ਬੰਦ ਰੱਖਦੇ ਨੇ 2-3 ਘੰਟੇ ਹੀ, ਸੁਬਾਹ ਅਤੇ ਸ਼ਾਮ ਨੂੰ ਖੁੱਲ੍ਹਾ ਹੁੰਦਾ ਹੈ। ਹਾਂਜੀ, ਫਿਰ ਉਸ ਤੋਂ ਬਾਅਦ ਅਸੀਂ ਪ੍ਰਸ਼ਾਦਾ ਪਾਣੀ ਛਕਿਆ। ਪ੍ਰਸ਼ਾਦਾ ਪਾਣੀ ਛਕ ਕੇ ਉੱਥੋਂ ਫਿਰ ਅਸੀਂ ਆਪਦਾ ਕੀਤਾ ਜੀ ਸਫ਼ਰ ਸ਼ੁਰੂ, ਕਿਉਂਕਿ ਇੱਥੇ ਆ ਗਏ ਸੀਗੇ ਅਸੀਂ ਬੱਸ ਵਿੱਚ। ਤੁਸੀਂ ਦੇਖ ਸਕਦੇ ਹੋ ਨਾ, ਇਹ ਹੈਗੀ ਸੀ ਪ੍ਰਾਈਵੇਟ। ਬੀਬੀਆਂ ਨੇ ਨਾ ਇੰਨਾ ਨੂੰ ਵੀ ਵਿਹਲੇ ਕਰਕੇ ਬਿਠਾਇਆ ਪਿਆ ਏ, ਕਿਉਂਕਿ ਵੀ ਆਧਾਰ ਕਾਰਡ 'ਤੇ ਫਰੀ ਦੇ ਵਿੱਚ ਸਫ਼ਰ ਕਰਕੇ ਪ੍ਰਾਈਵੇਟ ਬੱਸਾਂ ਦਾ ਕੁਛ ਇੱਦਾਂ ਦਾ ਹੀ ਹਾਲ ਹੋਇਆ ਪਿਆ ਏ। ਚਲੋ ਫਿਰ ਵੀ ਇਹ ਆ ਵੀ ਕਹਿੰਦੇ ਹੁੰਦੇ ਨੇ ਕਿਸਮਤ ਦੀ ਰੋਜੀ ਰੋਟੀ ਹਰ ਇੱਕ ਨੂੰ ਮਿਲ ਹੀ ਜਾਣੀ ਆ। ਇਹ ਹੈਗਾ ਸੀ ਲੁਧਿਆਣੇ ਦਾ ਬੱਸ ਸਟੈਂਡ। ਅਸੀਂ ਲੁਧਿਆਣੇ ਤੱਕ ਪਹੁੰਚ ਚੁੱਕੇ ਸੀਗੇ। ਫਿਰ ਇੱਥੋਂ ਅਸੀਂ ਚੇਂਜ ਕਰ ਲਈ ਸੀਗੀ ਬੱਸ, ਕਿਉਂਕਿ ਸਾਨੂੰ ਜਿਵੇਂ ਜਾਂਦੇ ਹੋਏ ਵੀ ਅਤੇ ਵਾਪਸੀ 'ਚ ਵੀ ਅਸੀਂ ਜਿੱਦਾਂ ਜਿੱਦਾਂ ਸਾਨੂੰ ਲੋਟ ਲੱਗਿਆ, ਬਸ ਉੱਥੇ ਉੱਥੇ ਤੱਕ ਦਾ ਉਹ ਕਰ ਲਿਆ ਸੀਗਾ ਵੀ ਅੱਗੇ ਚੇਂਜ। ਅਤੇ ਲੋਕ ਗਾਣਿਆਂ ਦੇ ਇੰਜੋਇਮੈਂਟ ਹੋ ਰਹੀ ਸੀ ਲੋਕਾਂ ਨੂੰ, ਕਿਉਂਕਿ ਇਹਦੇ ਵਿੱਚ ਇਹ ਹੋ ਜਾਂਦਾ ਜੀ, ਚਲੋ ਜਿਵੇਂ ਦੂਰ ਦਾ ਸਫ਼ਰ ਆ ਨਾ, ਲੋਕਾਂ ਨੂੰ ਇਹ ਲੱਗਦਾ ਵੀ ਚਲੋ ਥੋੜ੍ਹਾ ਜਿਹਾ ਸੌਖਾ ਲੰਘ ਜਾਂਦਾ ਹੁੰਦਾ ਹੈ। ਬਸ ਉਸ ਤੋਂ ਬਾਅਦ ਆਪਾਂ ਪਹੁੰਚੇ ਬੱਸ ਆਪਦੇ ਸਟੋਪ 'ਤੇ। ਉੱਥੋਂ ਫਤਿਹ ਅਤੇ ਫਤਿਹ ਦੇ ਪਾਪਾ ਸਾਨੂੰ ਲੈ ਆਏ ਸੀਗੇ। ਫਿਰ ਇੱਥੇ ਆ ਗਏ ਸੀ ਅਸੀਂ ਮਾਸੀ ਜੀ ਉਹਨਾਂ ਦੇ ਘਰ, ਉੱਥੇ ਛੱਡਣ ਆਏ ਸੀਗੇ ਮਾਸੀ ਦਾ ਦੋਹਤਾ ਹੈ ਜੀ। ਤੁਹਾਨੂੰ ਸੁਣਾਵਾਂਗੇ ਇਹਦੀਆਂ ਕਿਸੇ ਦਿਨ ਬਹੁਤ ਫਨੀ ਫਨੀ ਗੱਲਾਂ। ਹੁਣ ਇੱਥੇ ਅਸੀਂ ਕਿਹਾ ਵੀ ਚਲੋ ਚਾਹ ਪੀ ਕੇ ਫਿਰ ਕਰਦੇ ਹਾਂ ਘਰ ਦਾ, ਕਿਉਂਕਿ ਸਾਨੂੰ ਤਕਰੀਬਨ 4-5 ਕੁ ਘੰਟੇ ਦਾ ਸਫ਼ਰ ਹੈਗਾ ਸੀ ਸਾਡਾ ਬੱਸ ਦਾ, ਵੀ ਇੰਨਾ ਕੁ ਟਾਈਮ ਸਾਨੂੰ ਲੱਗ ਗਿਆ ਸੀ। ਅਸੀਂ ਟ੍ਰੇਨ ਦਾ ਸਫ਼ਰ ਨਹੀਂ ਸੀ ਕੀਤਾ। ਵੈਸੇ ਇਹ ਹੋ ਜਾਂਦਾ ਵੀ ਵਧੀਆ, ਚਲੋ ਇਹ ਆ ਵੀ ਟ੍ਰੇਨ ਦਾ ਵੀ ਸਫ਼ਰ ਵਧੀਆ ਰਹਿੰਦਾ ਏ ਅਤੇ ਬੱਸ ਦਾ ਵੀ, ਪਰ ਅਸੀਂ ਇਸ ਵਾਰ ਤਾਂ ਜਾਣੀ ਬੱਸ ਦੇ ਵਿੱਚ ਹੀ ਆਉਣ ਜਾਣ ਦਾ ਕੀਤਾ ਸੀ। ਇੱਥੇ ਫਤਿਹ ਨੂੰ ਅਤੇ ਇਹ ਦੋਨੇ ਲੱਗੇ ਹੋਏ ਸੀਗੇ ਵੀ ਕਦੇ ਖੇਡਣ ਲੱਗ ਜਾਂਦੇ ਸੀ, ਕਦੇ ਇਹਨੂੰ ਇਹ ਸੀਗਾ ਵੀ ਹੁਣ ਮੈਨੂੰ ਟਾਈਮ ਮਿਲਿਆ ਫੋਨ ਦੇਖਣ ਦਾ ਅਤੇ ਆਪਾਂ ਦੇਖਦੇ ਹਾਂ ਜੀ ਫੋਨ। ਬਸ ਉਸ ਤੋਂ ਬਾਅਦ ਅਸੀਂ ਆਏ ਘਰੇ। ਇਹ ਹੈਗੀ ਜੀ ਨੈਕਸਟ ਡੇ ਦੀ, ਫਤਿਹ ਉਹਨਾਂ ਦੇ ਮਨਾਈ ਸੀ ਵਿਸਾਖੀ ਦਾ ਦਿਨ ਸਕੂਲ ਦੇ ਵਿੱਚ। ਇੱਥੇ ਵਿਦਆਊਟ ਯੂਨੀਫਾਰਮ ਗਿਆ ਸੀਗਾ ਉਹ। ਇੱਥੇ ਜੱਟ ਦੀ ਹੋ ਰਹੀ ਸੀ ਤਿਆਰੀ। ਹੁਣ ਆਪਾਂ ਕਰਦੇ ਹਾਂ ਜੀ ਬਲੌਗ ਦੀ ਐਂਡਿੰਗ, ਅਤੇ ਬਾਕੀ ਤੁਸੀਂ ਦੱਸਿਓ ਤੁਹਾਨੂੰ ਬਲੌਗ ਕਿੱਦਾਂ ਦੇ ਲੱਗਦੇ ਨੇ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਇੱਕ ਇਹ ਆ ਜੀ ਵੀ ਜਿੰਨੇ ਜਣੇ ਤੁਸੀਂ ਬਲੌਗ ਦੇਖਦੇ ਹੋ ਅਤੇ ਕੁਛ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ, ਬਟ ਕੁਛ ਲੋਕ ਬਿਨਾਂ ਸਬਸਕ੍ਰਾਈਬ ਕਰੇ ਬਲੌਗ ਜ਼ਰੂਰ ਦੇਖਦੇ ਨੇ, ਪਰ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਹੋਇਆ, ਉਹ ਵੀ ਜ਼ਰੂਰ ਕਰੋ।